ਲਓ ਜੀ, ਇੱਧਰ ਲੰਗਰ ਤਿਆਰ ਹੋ ਰਿਹਾ ਹੈ,
ਨਾਮ ਲਈ
ਇੱਧਰ ਸਬਜ਼ੀ ਹੋ ਰਹੀ ਹੈ ਤਿਆਰ,
ਕਰਤਾਰ ਜਿਨਾ ਸੇਵਕ ਭਗਤ।
ਤੇ ਹੁਣ ਸੰਗਤ ਪ੍ਰਸਾਦਾ ਛਕਣ ਲੱਗ ਗਈ ਆ।
ਜਾਏ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੌਵੀ ਤਰੀਕ ਤੇ ਸ਼ਾਮ ਦੇ ਵੱਜ ਗਏ ਸਾਢੇ ਚਾਰ ਤੇ ਮੈਂ ਜਾ ਰਿਹਾ ਬੱਸ ਸਟੈਂਡ ਵੱਲ। ਆਪਣੇ ਬੱਸ ਸਟੈਂਡ ਤੇ ਚਾਰ ਸਾਹਿਬਜਾਦਿਆਂ ਦੀ ਯਾਦ 'ਚ ਅਖੰਡ ਪਾਠ ਰਖਾਏ ਗਏ ਹੈਗੇ ਤੇ ਕੱਲ ਨੂੰ ਪਾਠ ਦਾ ਭੋਗ ਪਊਗਾ। ਇੱਧਰ ਗੁਰਫਤਿਹ ਸਾਡਾ।
ਹੈਲੋ, ਮੈਨੂੰ ਛੁੱਟੀ ਮਿਲ ਗਈ।
ਜਨ ਨਾਨਕ ਹਰ ਮਨ ਜਪਿਆ,
ਲਓ ਵੀ ਪਹੁੰਚ ਗਏ ਅਸੀਂ ਬੱਸ ਸਟੈਂਡ ਤੇ।
ਜਨ ਨਾਨਕ ਹਰ ਕਿਰਪਾ ਧਾਰੀ ਉਰ ਤਰਿਓ ਨਾਮ ਹਰਿ ਮਰੁ ਜਪਿਓ ਲਿਵ ਲਾਏ ਸਾਧਕ
ਇੱਧਰ ਲੰਗਰ ਛਕਾਈ ਜਾਂਦੇ ਆ। ਆਇਆ
ਸਾਧਕ ਮਨ ਜਪਿਆ ਜਤੀ ਸਤੀ ਸੰਤੋਖੀਆ ਨਿਆ ਮੁਕੁੰਦਰਾ ਰਵਿਆ। ਸ਼ਰਨ ਪਰੇ ਜਪਿਓ ਤੇ ਪਾਇਆ ਰਖਾਉ ਸੁਰ ਨਰ ਗਣ ਗਰਭ ਜਪਿਆ ਜੁਗ ਪਰੇ ਹਰਿ ਲਾਇਆ।
ਕਿਆ ਕਵਾਲਾ, ਕਿਵੇਂ ਠੀਕ ਹੈ?
ਸ਼ੰਕਰ ਬ੍ਰਹਮ ਦੇਵੀ
ਸੇਕਦਾ ਸੀ ਤੈਨੂੰ ਪਟਿਆਲਾ।
ਜਪਿਆ ਮੁਖ ਹਰ ਹਰ ਨਾਮ ਜਪਿਆ। ਚੌਥਾ ਕਰਤੀ ਜਾ ਓੰਕਾਰ ਸਤਿਗੁਰ ਪ੍ਰਸਾਦ।
ਇੱਧਰ ਸਬਜ਼ੀਆਂ ਕੱਟੀ ਜਾਂਦੇ ਨੇ।
ਹਰ ਹਰ ਨਾਮ ਨਿਧਾਨ ਹੈ ਗੁਰਮਤਿ ਹਰ ਪਤ ਪਾਏ, ਹਲਤ ਪਲਤ ਨਾਲ ਚਲਦਾ ਹਰ ਅੰਤ ਜਪ ਹਰ ਹਰ ਕਥਾ ਹਰ ਹਰ ਕਥਾ ਨਿਤ ਸਦਾ ਕਰ ਗੁਰਮੁਖ ਨਾਮ ਲਈ ਕਰਤਾਰ ਜਿਨਾ ਸੇਵਕ ਭਗਤ ਪਰੇ ਨਿਸਤਾਰ।
ਇੱਧਰ ਸਬਜ਼ੀ ਹੋ ਰਹੀ ਆ ਤਿਆਰ। ਤਾਰਾ ਹਲਵਾਈ।
ਦਸ ਅਠ ਚਾਰ ਵੇਦ ਸਪੁਚੈ ਜਨ ਨਾਨਕ ਨਾਮ। ਤੁਮ ਦਾਤਾਰ ਵੱਡੇ ਪ੍ਰਭ ਸਮਰੱਥ ਮੰਗਨ ਕਾ ਦਾਨ ਆਏ। ਤਿਆਗਿਓ ਸਗਲਾ ਛੋੜ ਜਾਏ ਕਿਨ ਪਿਤਰਤਾ ਕਾ ਉਹ ਆਕਾ ਗੁਰ ਗੁਰ ਤਾਵਸਰੇ ਆਪਣੇ ਪ੍ਰਭ ਕਾ ਕਿਆ ਸਮਾਰਸਰੇ।
ਲਓ ਬਈ ਲੰਗਰ ਛਕੀ ਜਾਂਦੇ ਇੱਧਰ। ਆ ਬੈਠਾ ਸਾਡਾ ਗੁਰਫਤਿਹ।
ਬੈਰੀ ਸੰਗ ਰਚ ਰੰਗ ਰਸ ਰਚਿਆ ਤਿਸ ਸਿਆਂਜੀਆ ਬਦੀਆਂ ਮਗਲਾ ਪਗਲਾ ਕਰ ਪਗਲਾ ਓੰਕਾਰ।
ਇੱਥੋਂ ਵਿਊ ਬੜਾ ਸੋਹਣਾ ਹੁੰਦਾ।
ਸਤਿਗੁਰ ਪ੍ਰਸਾਦ ਵੇਦ ਪੁਰਾਨ ਕਤੇ ਸੁਣੇ ਹਰੇ ਮੁਨੀ ਅਨੇਕਾਂ, ਅਠਸਠ ਤੀਰਥ ਬਾਕਨਾ ਬ੍ਰਹਮ ਤਾਕੇ ਪੇਖਾਂ।
ਅੱਜ ਪੱਚੀ ਤਰੀਕ ਸਵੇਰ ਦੇ ਵੱਜ ਗਿਆ ਨੌ ਤੇ ਆਪਾਂ ਆ ਗਏ ਹਾਂ ਦੁਬਾਰਾ ਬੱਸ ਸਟੈਂਡ ਤੇ ਅੱਜ।
Hello guys.
ਨਾਲ ਗੁਰਫਤਿਹ ਆ ਤੇ ਮੰਮੀ। ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ।
ਅਖੁੱਟ ਬਾਬਾ ਨਾਨਕਾ
ਸੰਗਤ ਕਾਫੀ ਜ਼ਿਆਦਾ ਆਉਣ ਲੱਗ ਗਈ ਆ।
ਖਾਹੇ ਖਰਚ ਧਨਵਾ ਹਮ ਕੰਦੜੇ ਜੇ ਲਹਾ ਕਿੰਨਾ ਸਾਈ ਤੋਂ ਤਨ।
ਇੱਧਰ ਆਪਣੇ ਸੇਵਾਦਾਰ ਸੇਵਾ ਕਰਦੇ ਆ। ਬਿਸਕੁਟ ਤੇ ਚਾਹ ਦਾ ਲੰਗਰ ਲਾਇਆ ਹੋਇਆ ਹੈ। ਆਉਂਦੇ ਜਾਂਦੇ ਰਾਹੀਆਂ ਨੂੰ ਖੜਾ ਕੇ ਪਿਆਉਂਦੇ ਹੈਗੇ, ਛਕਾਉਂਦੇ ਆ ਲੰਗਰ। ਇੱਧਰ ਬੈਠਾ ਸਾਡਾ ਕਵਾਲ, ਇਹਦੀ ਪੱਕੀ ਡਿਊਟੀ ਆ ਉਰੇ ਲੰਗਰ 'ਚ।
ਨਾਨਕ ਸੇਵਕ ਨੇ ਟੇਕੀ ਸੁੱਟ ਜਿਨੀ ਨਾਮ ਪਿਆ।
ਹੁਣ ਵੇਖੋ ਕਿੰਨੀ ਜ਼ਿਆਦਾ ਸੰਗਤ ਹੋ ਗਈ, ਬਾਹਲੀ ਜ਼ਿਆਦਾ ਸੰਗਤ ਅੱਜ। ਲਓ ਜੀ, ਇੱਧਰ ਲੰਗਰ ਤਿਆਰ ਹੋ ਰਿਹਾ ਹੈ। ਲਓ ਵੀ ਭੋਗ ਗਿਆ ਪੈ ਤੇ ਹੁਣ ਸੰਗਤ ਪ੍ਰਸਾਦਾ ਛਕਣ ਲੱਗ ਗਈ ਆ। ਗੁਰਫਤਿਹ ਕਹਿੰਦਾ ਮੈਂ ਵੀ ਸੇਵਾ ਕਰੂੰਗਾ।
ਚੰਗਾ ਚੰਗਾ ਚੰਗਾ।
ਕੀ ਕਹਿੰਦਾ ਹੈ? ਸੇਵਾ ਕਰੇਂਗਾ ਤੂੰ? ਸੇਵਾ ਕਰਦਾ ਉਰੇ? ਸੇਵਾ ਕਰਦਾ ਇਹ, ਰਾਖੀ ਰੱਖਦਾ। ਠੀਕ ਹੈ।
ਰੋਟੀ ਖਾਣੀ ਹੈ?
ਰੋਟੀ ਇਹਨੇ ਰੋਟੀ ਨਹੀਂ ਖਾਣੀ।
ਸਾਡੀਆਂ ਧੀਆਂ ਕੰਨੀਓਂ ਬਹੁਤ ਸਾਰਾ ਮਾਣ ਹੈ। ਜਿੱਥੇ ਵੀਰ ਮਾਣ ਕਰ ਰਹੇ ਨੇ, ਉੱਥੇ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਵੀ ਬਥੇਰਾ ਮਾਣ ਕਰਦੀਆਂ ਨੇ, ਕਿਉਂਕਿ ਗੁਰਬਾਣੀ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ ਇਹਨਾਂ ਲਈ। ਜੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ ਮਰੇ ਮੂੰਹ ਕਰਦੇ ਹੋਏ। ਅੱਲਾ ਦੂਰੇ ਪਾਇਆ ਗੁਰੂ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।
ਗੁਰਫਤਿਹ ਕਹਿੰਦਾ ਮੈਂ ਕੋਈ ਖੇਡ ਲੈਣੀ ਆ, ਕਹਿੰਦਾ ਮੈਨੂੰ ਖੇਡ ਦਵਾ। ਆਹ ਲੈ ਆਇਆ, ਦੇਖਾਂ ਜੋੜਨ ਵਾਲੀ ਇਹ। A B C D E F ਦਾ ਫੜ, ਘਰੇ ਜਾ ਕੇ ਜੋੜ ਦੇ।
ਉਹਦੇ ਤਰੀ ਘਰ ਹੋਏ।
ਗੁਰਫਤਿਹ ਪੁੱਤ, ਚਾਰ ਸਾਹਿਬਜ਼ਾਦਿਆਂ ਦੇ ਨਾਂ ਦੱਸਿਓ।
Waheguru ji ਕਾ ਖਾਲਸਾ, Waheguru ji ਕੀ ਫਤਿਹ।
ਜੀ ਕੀ ਫਤਿਹ। ਹਾਂ।
ਪੰਜ ਕਕਾਰਾਂ ਦੇ ਨਾਮ। ਕੱਕਾ ਕੇਸ,
ਹਾਂ।
ਕੱਕਾ ਕੰਘਾ, ਕੱਕਾ ਪੁਰਕਾਨ, ਕੱਕਾ ਸਕਹਿਰਾ,
ਹਾਂ। ਹਾਂ। ਹਾਂ, ਕੱਕਾ ਕੜਾ।
ਕੱਕਾ ਕੜਾ।
ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ?
ਚਾਰ ਸਾਹਿਬਜ਼ਾਦਿਆਂ ਦੇ ਨਾਂ ਕਿਵੇਂ?
Baba ajit singh.
Baba ajit singh ji, Baba juhjar singh ji, Baba fateh singh ji, Baba fateh singh ji, ਜ਼ੋਰਾਵਰ ਬਾਬਾ ਜ਼ੋਰਾਵਰ ਸਿੰਘ ਜੀ, ਬਾਜ- Baba juhjar singh ji, Baba fateh singh ji, Baba Gobind Singh ji, Baba.
ਹਾਂ, ਚਾਰ। Zorawar Singh ji ਰਹਿ ਗਏ ਬਾਬਾ। ਦੁਬਾਰੇ ਸੁਣਾ ਦੇ, ਦੁਬਾਰੇ ਸੁਣਾ। Gobind Singh ji, ਹਰ ਗੋਬਿੰਦ ਪੁੱਤ, ਗੋਬਿੰਦ ਸਿੰਘ ਜੀ ਤਾਂ ਉਹਨਾਂ ਦੇ ਪਿਤਾ ਸੀਗੇ ਗੋਬਿੰਦ ਸਿੰਘ ਜੀ। ਸਾਹਿਬਜ਼ਾਦਿਆਂ ਦੇ ਪਿਤਾ ਦਾ ਨਾਮ ਸੀ ਸ੍ਰੀ guru gobind singh ji. ਠੀਕ ਹੈ।